ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਰਿਆਂ ਦਾ ਮੋਸਟ welcome to back ਸਾਡੇ ਚੈਨਲ Kirat Vlogs ਵਿੱਚ। ਤੇ ਅੱਜ ਦਾ ਵੀਡੀਓ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਇੱਕ ਰੋਮਾਂਟਿਕ ਤੇ ਪਿਆਰੇ ਮੌਸਮ ਦੇ ਨਾਲ। ਤੁਸੀਂ ਚੈੱਕ ਕਰ ਸਕਦੇ ਹੋ ਕਿ ਚਾਰੋਂ ਤਰਫ ਬੱਦਲ ਹੀ ਬੱਦਲ ਔਰ ਠੰਡੀ ਠੰਡੀ ਹਵਾ ਚੱਲ ਰਹੀ ਹੈ। ਸ਼ਿਮਲੇ ਵਾਲਾ ਮੌਸਮ ਬਣਿਆ ਹੈ ਤੇ ਗਰਮੀ ਬਹੁਤ ਹੀ ਜ਼ਿਆਦਾ ਸੀ ਤੇ ਗਰਮੀ ਹੁਣ ਹੋ ਗਈ ਹੈ ਥੋੜ੍ਹੀ ਘੱਟ, ਕਿਉਂਕਿ ਠੰਡੀ ਹਵਾ ਚੱਲ ਗਈ ਹੈ। ਤੇ ਥੋੜ੍ਹੇ ਟਾਈਮ ਪਹਿਲਾਂ ਹੀ ਇੱਥੇ ਆਈ ਸੀ ਬਾਰਿਸ਼ ਤੇ ਬਾਰਿਸ਼ ਇੱਥੇ ਖਤਮ ਹੋ ਗਈ ਹੈ ਲਗਭਗ ਅੱਧਾ ਘੰਟਾ ਪਹਿਲਾਂ। ਲੇਕਿਨ ਆਹ ਦੇਖੋ ਨਿਸ਼ਾਨ ਪਏ ਹੈ, ਆਹ ਨਿਸ਼ਾਨ ਹੈ ਬਾਰਿਸ਼ ਦੇ, ਆਹ ਦੇਖੋ ਬਾਰਿਸ਼ ਦੇ ਨਿਸ਼ਾਨ ਹੈ ਇੱਥੇ ਸਾਰੇ ਜਿੰਨੇ ਹੀ ਬਣੇ ਪਏ ਆ, ਕਿਉਂਕਿ ਆਹ ਮਿੱਟੀ ਹੈ, ਮਿੱਟੀ ਉੱਤੇ ਕਣੀਆਂ ਡਿੱਗੀਆਂ ਤੇ ਕਣੀਆਂ ਨਾਲ ਨਿਸ਼ਾਨ ਬਣ ਗਏ ਆ। ਤੇ ਤੁਸੀਂ ਇੱਧਰ ਬੱਦਲ ਗਰਜਣ ਦੀ ਆਵਾਜ਼ ਤੁਹਾਨੂੰ ਵੀਡੀਓ 'ਚ ਸੁਣਾਈ ਦੇ ਰਹੀ ਹੈ ਜਾਂ ਨਹੀਂ ਸੁਣਾਈ ਦੇ ਰਹੀ, ਇਹ ਪਤਾ ਨਹੀਂ, ਲੇਕਿਨ ਬੱਦਲ ਬਹੁਤ ਹੀ ਜ਼ਿਆਦਾ ਬਣਿਆ ਹੋਇਆ ਉੱਪਰ ਔਰ ਠੰਡੀ ਠੰਡੀ ਹਵਾ ਚੱਲ ਰਹੀ ਹੈ। ਇੰਨਾ ਸੋਹਣਾ ਤੇ ਰੋਮਾਂਟਿਕ ਮੌਸਮ ਹੋਇਆ ਪਿਆ ਹੈ, ਬਹੁਤ ਹੀ ਵਧੀਆ। ਇਸ ਮੌਸਮ ਵਿੱਚ ਮੈਂ ਕਿਹਾ ਕਿਉਂ ਨਾ ਵਲੋਗ ਸਟਾਰਟ ਕੀਤਾ ਜਾਵੇ। ਤੇ ਇੱਧਰ ਸਾਡਾ ਬਣਨਾ ਸੀ ਘਰ ਤੇ ਹਜੇ ਪੈਂਡਿੰਗ ਹੈ ਮਿਸਤਰੀ ਦੀ ਵਜ੍ਹਾ ਨਾਲ, ਥੋੜ੍ਹੀ ਜਿਹੀ ਸ਼ਾਰਟਡ ਹੈ ਪੇਮੈਂਟ ਦੀ ਵਜ੍ਹਾ ਦੀ, ਤੇ ਇਸ ਲਈ ਇਹ ਹਜੇ ਪੂਰਾ ਕੰਪਲੀਟ ਨਹੀਂ ਹੋ ਪਾਇਆ। ਇੱਟਾਂ ਵਗੈਰਾ ਸੱਟਤੀਆਂ, ਨੀਹਾਂ ਭਰਤੀਆਂ ਸੀ। ਤੇ ਉੱਧਰ ਘਾਸ ਦੇਖੋ ਕਿੰਨਾ ਹੋ ਚੁੱਕਿਆ ਹੈ, ਸਾਹਮਣੇ ਦੇਖ ਸਕਦੇ ਹੋ ਕਿੰਨਾ ਘਾਸ ਹੋ ਰੱਖਿਆ ਹੈ। ਇਹ ਪਹਿਲਾਂ ਇੱਥੇ ਬਹੁਤ ਜ਼ਿਆਦਾ ਸੀ, ਪੜੋਸੀਆਂ ਦੇ ਇੱਧਰ ਬੱਕਰੀਆਂ, ਉਹ ਆਪਣਾ ਘਾਸ ਇੱਥੋਂ ਪੱਟ ਕੇ ਲੈ ਗਏ ਸੀ ਪੰਡਾਂ 'ਚ ਪਾ ਕੇ। ਤੇ ਹਵਾ ਦੇਖੋ ਕਿੰਨੀ ਸਪੀਡ ਆ, ਆਹ ਦੇਖੋ। ਸਾਰੇ ਬੱਚੇ ਸਕੂਲੋਂ ਆਏ ਸੀ ਥੱਕੇ ਹੋਏ, ਉਹ ਤਾਂ ਸੋ ਰਹੇ ਨੇ। ਯੁਵਰਾਜ, ਕੀਰਤ, ਅੰਸ਼ੂ, ਗੁਰਨੂਰ ਸਾਰੇ ਸੋ ਰਹੇ ਨੇ। ਤੇ ਹੁਣ ਕਣੀਆਂ ਸਟਾਰਟ ਹੋਣੀਆਂ ਚਾਲੂ ਹੋ ਗਈਆਂ ਨੇ। ਤੇ ਤੁਸੀਂ ਪਿਛਲਾ ਵੀਡੀਓ ਨਹੀਂ ਦੇਖਿਆ ਤਾਂ ਮੇਲੇ ਵਾਲਾ ਵੀਡੀਓ ਜ਼ਰੂਰ ਦੇਖਣਾ, ਮੇਲੇ ਦਾ ਵਿਊਜ਼ ਦੇਖਣਾ ਤੇ ਆਪਣਾ ਐਕਸਪੀਰੀਅੰਸ ਦੱਸਣਾ ਕਿੱਦਾਂ ਦਾ ਲੱਗਿਆ ਤੁਹਾਨੂੰ। ਤੇ ਇਹ ਸਾਡੇ ਹਾਤੇ 'ਚ ਤੁਸੀਂ ਦੇਖ ਸਕਦੇ ਹੋ ਸਬਜ਼ੀ ਬੀਜ ਰੱਖੀ ਹੈ। ਤੁਸੀਂ ਸੋਚ ਰਹੇ ਹੋ ਕਿ ਇੱਦਾਂ ਦੀ ਚੀਜ਼ਾਂ ਕਿਉਂ ਦਿਖਾ ਰਿਹਾ, ਕਿਉਂਕਿ ਡੇਲੀ ਰੂਟੀਨ ਵਿੱਚ ਅਸੀਂ ਅਪਡੇਟ ਕਰਦੇ ਰਹਿੰਦੇ ਹਾਂ ਆਪਣੇ ਵਿਊਅਰ ਨੂੰ, ਕੀ ਕੀ ਕਰ ਰਹੇ ਹਾਂ, ਕੀ ਕੀ ਨਹੀਂ। ਆਹ ਸਾਹਮਣੇ ਦੇਖੋ ਸਬਜ਼ੀ ਬੀਜ ਰੱਖੀ ਹੈ, ਪਾਲਕ, ਕੱਦੂ, ਹੋਰ ਹੀ ਕਾਫੀ ਚੀਜ਼ਾਂ ਬੀਜ ਰੱਖੀਆਂ ਨੇ। ਤੇ ਅਮਰੂਦ ਦਾ ਵੀ ਆਹ ਬੂਟਾ ਲੈ ਕੇ ਆਏ ਸੀ ਡੈਡੀ ਜੀ, ਉਹਨਾਂ ਨੇ ਲਗਾਈ ਸੀ। ਤੇ ਹੁਣ ਇੱਧਰੋਂ ਆਪਾਂ ਚੈੱਕ ਕਰ ਸਕਦੇ ਹਾਂ ਮੌਸਮ। ਤੇ ਇਸ ਸਾਈਡ ਤੋਂ ਧੁੱਪ ਸੀ ਪਹਿਲਾਂ ਬਹੁਤ ਜ਼ਿਆਦਾ, ਲੇਕਿਨ ਹੁਣ ਬੱਦਲਾਂ ਦੀ ਆਗੋਸ਼ ਵਿੱਚ ਸੂਰਜ ਹੋ ਗਿਆ ਹੈ ਬਿਲਕੁਲ ਬਿਲਕੁਲ ਗਾਇਬ। ਤੇ ਹੁਣ ਮੇਰਾ ਮਨ ਕਰ ਰਿਹਾ ਕਿ ਮੈਂ ਇੱਕ ਵਾਰ ਖੇਤ ਦਾ ਟੂਰ ਲਗਾ ਕੇ ਆਵਾਂ, ਕਿਉਂਕਿ ਖੇਤ ਦਾ ਮੌਸਮ ਵੀ ਬਹੁਤ ਹੀ ਜ਼ਿਆਦਾ ਗਰੀਨਰੀ ਵਾਲਾ ਦੇਖਣ ਯੋਗ ਹੋਵੇਗਾ। ਤੇ ਮੇਰਾ ਫੇਵਰੇਟ ਮੌਸਮ ਹੁੰਦਾ ਹੈ ਇਹ ਵਾਲਾ ਮੌਸਮ, ਫੇਵਰੇਟ ਹੁੰਦਾ ਹੈ ਜਦੋਂ ਠੰਡੀ ਠੰਡੀ ਹਵਾ ਹੋਵੇ, ਥੋੜ੍ਹੀ ਮੋਟੀ ਕਿਨਮਿਨ ਕਣੀਆਂ ਹੋਣ ਤੇ ਨਾਲ ਚਾਰੇ ਪਾਸੇ ਗਰੀਨਰੀ ਹੋਵੇ। ਦੀ ਨਿਊਜ਼ ਜਿਨ੍ਹਾਂ ਨੇ ਨਹੀਂ ਸੁਣੀ ਤਾਂ ਬਹੁਤ ਹੀ ਮੰਦਭਾਗੀ ਖਬਰ ਹੈ, ਸੈਡ ਨਿਊਜ਼ ਹੈ, ਬੈਡ ਨਿਊਜ਼ ਹੈ ਕਿ ਸਾਡੇ ਵਿਚਕਾਰ ਪੰਜਾਬੀ ਫਿਲਮ ਇੰਡਸਟਰੀ ਦੇ ਇੱਕ ਸੁਪਰਸਟਾਰ ਕਮੇਡੀ ਕਲਾਕਾਰ, ਜੋ ਕਿ ਬਹੁਤ ਹੀ ਹਸਾ ਹਸਾ ਕੇ ਢਿੱਡੀ ਪੀੜਾਂ ਪਾ ਦਿੰਦੇ ਸੀ, ਉਹਨਾਂ ਦਾ ਨਾਮ ਹੈ Jaswinder Bhalla ਜੀ, ਜੋ ਕਿ ਚਾਚਾ ਚਤਰ ਦੇ ਨਾਮ ਤੇ ਮਸ਼ਹੂਰ ਹੋਏ ਸੀ। 2001, 2, 3, 4, 5, 6 ਦੇ ਉਹਨਾਂ ਨੇ ਛਣਕਾਟੇ ਇਹ ਐਲਬਮ ਰਿਲੀਜ਼ ਕਰੀਆਂ ਸੀ। ਉਸ ਤੋਂ ਬਾਅਦ ਉਹ ਫਿਲਮ ਇੰਡਸਟਰੀ 'ਚ ਚਲੇ ਗਏ ਤੇ ਫਿਲਮਾਂ 'ਚ ਕਾਫੀ ਵੱਡਾ ਯੋਗਦਾਨ ਦਿੱਤਾ ਤੇ ਕਾਫੀ ਵਧੀਆ ਵਧੀਆ ਉਹਨਾਂ ਨੇ ਫਿਲਮਾਂ ਅਪਡੇਟ ਕਰੀਆਂ। ਤੁਸੀਂ ਹੁਣ ਪਿਕਚਰ ਵੀ ਦੇਖ ਲੈਣਾ, ਮੈਂ ਲਗਾ ਦਿੰਨਾ, ਪਿਕਚਰ ਦੇਖ ਲੈਣਾ। ਤੇ ਇਹ ਨੇ ਜਸਵਿੰਦਰ ਭੱਲਾ ਜੀ, ਜੋ ਕਿ ਡਾਇਬਟੀਜ਼ ਦੇ ਮਰੀਜ਼ ਸੀ। ਕਾਫੀ ਟਾਈਮ ਤੋਂ ਇਹਨਾਂ ਨੂੰ ਸ਼ੂਗਰ ਸੀ ਤੇ ਉਸ ਕਰਕੇ ਇਹਨਾਂ ਦੀ ਤਬੀਅਤ ਕਾਫੀ ਜ਼ਿਆਦਾ ਖਰਾਬ ਹੋ ਗਈ। ਜਿਹੜਾ ਵੀਡੀਓ ਉਹ ਵੀ ਤੁਸੀਂ ਦੇਖ ਸਕਦੇ ਹੋ, ਬੈੱਡ ਤੇ ਕਿਵੇਂ ਹਾਲਤ ਖਰਾਬ ਹੋਈ ਪਈ ਆ। ਤੇ ਕਹਿੰਦੇ ਆ ਨਾ, ਜਦੋਂ ਸਾਰਿਆਂ ਦੇ ਜਾਣਾ ਹੁੰਦਾ ਦੁਨੀਆ ਤੋਂ, ਇਸ ਸੰਸਾਰ ਨੂੰ ਵਿਦਾ ਕਰਕੇ, ਤਾਂ ਖੁਸ਼ੀ ਖੁਸ਼ੀ ਬੰਦਾ ਜਾਵੇ, ਲੇਕਿਨ ਇਸ ਹਾਲਤ ਵਿੱਚ ਨਾ ਜਾਵੇ ਕਿ ਇਹ ਸਦਾ ਲਈ ਵਿਛੋੜੇ ਦੇ ਗਏ ਨੇ ਆਪਾਂ ਨੂੰ। ਤੇ ਤੁਸੀਂ ਸਾਰਿਆਂ ਨੇ ਇਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਜ਼ਰੂਰ ਅਰਦਾਸ ਕਰਨੀ ਹੈ, ਕਿਉਂਕਿ ਬਹੁਤ ਹੀ ਵਧੀਆ ਤੇ ਟੈਲੈਂਟਡ ਕਲਾਕਾਰ ਸੀ, ਹਾਸਿਆਂ ਦੇ ਬਾਦਸ਼ਾਹ ਸੀ ਤੇ ਇਹਨਾਂ ਦੀ ਕਮੇਡੀ ਵੇਖ ਵੇਖ ਕੇ ਅਸੀਂ ਵੱਡੇ ਹੋਏ ਸੀ। ਇਹਨਾਂ ਨੇ ਕਾਫੀ ਸਾਰੀ ਮੂਵੀਆਂ, ਕੈਰੀ ਔਨ ਜੱਟਾ, ਹੋਰ ਵੀ ਓ ਮਾਈ ਪਿਓ ਜੀ, ਕਾਫੀ ਫਿਲਮਾਂ 'ਚ ਯੋਗਦਾਨ ਦਿੱਤਾ ਤੇ ਬਹੁਤ ਹੀ ਸੁਪਰ ਡੂਪਰ ਹਿੱਟ ਫਿਲਮਾਂ ਕਰੀਆਂ। ਦਿਲਜੀਤ ਨਾਲ ਵੀ ਇਹਨਾਂ ਦੀ ਆਈ ਸੀ ਸਰਦਾਰ ਜੀ, ਪਤਾ ਨਹੀਂ 2, 3 ਆਈ ਸੀ, ਹੋਰ ਵੀ ਕਾਫੀ ਫਿਲਮਾਂ ਆਈਆਂ ਸੀ। ਤੇ ਤੁਸੀਂ ਭੱਲਾ ਸਾਹਿਬ ਦੀ ਆਤਮਾ ਦੀ ਸ਼ਾਂਤੀ ਲਈ ਜ਼ਰੂਰ ਅਰਦਾਸ ਕਰਨਾ। ਬਹੁਤ ਹੀ ਵਧੀਆ ਕਲਾਕਾਰ ਸੀ ਤੇ ਉਹਨਾਂ ਦੇ ਪਰਿਵਾਰ ਨੂੰ ਇਹੋ ਅਰਦਾਸ ਕਰਦੇ ਹਾਂ ਕਿ ਰੱਬ ਤੰਦਰੁਸਤੀ ਬਖਸ਼ੇ। ਤੇ ਹੁਣ ਹੋਰ ਕੀ ਕਹਿ ਸਕਦੇ ਹਾਂ, ਬਸ ਆਹੀ ਹੈ ਕਿ ਯਾਦਾਂ ਰਹਿ ਜਾਂਦੀਆਂ ਨੇ ਬੰਦਿਆਂ ਕੋਲ ਤੇ ਇਨਸਾਨ ਤਾਂ ਟੁਰ ਜਾਂਦਾ ਹੈ, ਉਹਨਾਂ ਦੀ ਹਮੇਸ਼ਾ ਯਾਦਾਂ ਹੀ ਰਹਿ ਜਾਂਦੀਆਂ ਨੇ। ਹਰਭਜਨ ਮਾਨ ਦਾ ਤੁਸੀਂ ਉਹ ਗਾਣਾ ਸੁਣਿਆ ਹੀ ਹੋਊਗਾ, "ਮਾਨਾ ਮਰ ਜਾਣਿਆ ਪਿੱਛੇ ਯਾਦਾਂ ਰਹਿ ਜਾਣੀਆਂ।" ਤੇ ਇਹ ਕੰਮ ਹੋ ਚੁੱਕਿਆ ਕੱਲ੍ਹ ਤੇ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਸੀ ਤੇ ਸਾਰੇ ਜਿੰਨੇ ਵੀ ਬਾਲੀਵੁੱਡ ਦੇ, ਬੋਲੀਵੁੱਡ ਦੇ ਕਾਫੀ ਸਾਰੇ ਲੋਕ ਉੱਥੇ ਮੌਜੂਦ ਸੀ। ਪਿਕਚਰ ਲਗਾ ਦੇਣਾ, ਦੇਖ ਲੈਣਾ ਤੁਸੀਂ। ਤੇ ਹੁਣ ਗੱਲ ਕਰਦੇ ਹਾਂ ਵਲੌਗ ਵਿੱਚ ਅਗਾਂਹ ਵਧਦੇ ਹੋਏ। ਤੇ ਤੁਸੀਂ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕਰਾ ਤਾਂ ਜਲਦੀ ਜਲਦੀ ਕਰੀਏ ਸਬਸਕ੍ਰਾਈਬ। ਤੇ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਵਲੌਗ ਕਰਦੇ ਹਾਂ ਸ਼ੁਰੂ।
5 minutes later.
ਤੋ ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕਿ ਇਹ ਵੈਦਰ ਬਹੁਤ ਹੀ ਵਧੀਆ ਲੱਗਦਾ ਮੈਨੂੰ, ਤੇ ਮੈਂ ਪਹੁੰਚ ਚੁੱਕਾ ਆਪਣੇ ਖੇਤ। ਤੇ ਇਸ ਸਾਈਡ ਦੇਖੋ, ਬੱਦਲ ਹੀ ਬੱਦਲ ਚਾਰੋਂ ਤਰਫ, ਬਾਰਿਸ਼ ਹਜੇ ਤੱਕ ਨਹੀਂ ਆਈ। ਔਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਜੋ ਕਾਂ ਹੁੰਦੇ ਆ, ਉਹਨਾਂ ਦੀ ਪਾਰਟੀ ਚੱਲ ਰਹੀ ਹੈ, ਪਤਾ ਨਹੀਂ ਕੁਝ ਖਾ ਰਹੇ ਨੇ, ਪਾਰਟੀ ਚੱਲ ਰਹੀ ਹੈ। ਯੁਵਰਾਜ ਹੱਸ ਪਿਆ। ਪਾਰਟੀ ਚੱਲ ਰਹੀ ਹੈ ਨਾ? ਆ ਜਾ, ਤੂੰ ਤਾਂ ਆ ਜਾ। ਕਿਰਤ ਉੱਥੇ ਖੜਾ ਹੈ, ਆਰਾਮ ਨਾਲ ਆ ਜੀ। ਔਰ ਮੈਂ ਤੁਹਾਨੂੰ ਦਿਖਾਣਾ ਆਇਆ ਸੀ ਸਾਡਾ ਜਿਹੜਾ ਨਰਮਾ ਹੈ ਉਹ ਕਿਵੇਂ ਹੋਇਆ ਪਿਆ। ਇੱਥੇ ਅਸੀਂ ਵੀਰਵਾਰ ਨੂੰ ਪਾਣੀ ਲਗਾਇਆ ਸੀ ਰਾਤ ਨੂੰ, ਸੌਰੀ ਬੁੱਧਵਾਰ ਨੂੰ। ਤੇ ਆਹ ਦੇਖੋ, ਓਏ ਅਗਾ ਨਾ ਚਿੱਕੜ ਹੈ, ਅਗਾ ਚਿੱਕੜ ਹੈ। ਤੇ ਨਰਮਾ, ਹਾਂ, ਨਰਮਾ ਵਧੀਆ ਹੋਇਆ ਪਿਆ, ਤੁਸੀਂ ਚੈੱਕ ਕਰ ਸਕਦੇ ਹੋ। ਲੇਕਿਨ ਆਹ ਬੂਟੇ ਹੈ ਨਾ ਜਿਵੇਂ, ਆਹ ਪੱਤੇ ਸੜੀ ਜਾ ਰਹੇ ਨੇ, ਇਹ ਪਤਾ ਨਹੀਂ ਗਰਮੀ ਤੋਂ ਸੜ ਰਹੇ ਨੇ, ਪਤਾ ਨਹੀਂ ਕੀ ਗੱਲ ਆ।
ਕੀੜਾ ਹੈ, ਲਾਲ ਸੁੰਡੀ।
ਲਾਲ ਸੁੰਡੀ ਕੀੜਾ ਕਿ? ਤੈਨੂੰ ਬੜਾ ਪਤਾ ਨਾ, ਇਹਨੂੰ ਪਤਾ ਹੈ। ਤੈਨੂੰ ਪਤਾ ਕੀ ਹੈ? ਨਹੀਂ ਪਤਾ। ਅੱਛਾ, ਤੇ ਹੋਰ ਵੀ ਤੁਹਾਨੂੰ ਦਿਖਾਣਾ ਇੱਥੇ ਪੱਤੇ ਸੜੇ ਹੋਏ। ਤੇ ਇੱਕ ਅੰਕਲ ਜੀ ਦੇ ਤਾਂ ਉਹਦੇ ਪੂਰਾ ਬੂਟਾ ਹੀ ਸੜ ਚੁੱਕਾ, ਤੁਹਾਨੂੰ ਉਹ ਵੀ ਦਿਖਾਣਾ। ਹਾਂ, ਆਹ ਦੇਖੋ, ਜਿਵੇਂ ਆਹ ਪੱਤੇ ਆ, ਆਹ ਵੀ ਸੜੇ ਪਏ ਆ। ਆਹ ਦੇਖੋ, ਆਹ ਦੇਖੋ, ਖਰਾਬ ਹੋ ਰਿਹਾ ਹੈ, ਆਹ ਸੜੇ ਪਏ ਆ, ਆਹ ਦੇਖੋ, ਆਹ ਟੁੱਟ ਗਿਆ। ਤੁਸੀਂ ਕਮੈਂਟਾਂ 'ਚ ਦੱਸਣਾ ਇਹ ਕੋਈ ਬਿਮਾਰੀ ਚੱਲ ਰਹੀ ਹੈ ਤੇ ਬਿਮਾਰੀ ਦਾ ਕੀ ਨਾਮ ਹੈ। ਯੁਵਰਾਜ ਤਾਂ ਕਹਿ ਰਿਹਾ ਲਾਲ ਕੀੜਾ ਹੈ, ਕੀ ਪਤਾ ਕੀੜਾ ਹੁਣ ਸਾਨੂੰ ਨਜ਼ਰ ਕਿਵੇਂ ਆਵੇਗਾ ਤੇ ਕੀੜਾ ਹੈ ਕਿ ਨਹੀਂ ਹੈ, ਇਹ ਰੱਬ ਜਾਣਦਾ ਕੀੜਾ ਕਿਹੜਾ ਹੈ। ਲੇਕਿਨ ਪੱਤੇ ਮੁਰਝਾ ਰਹੇ ਨੇ, ਪੀਲੇ ਪੈ ਰਹੇ ਨੇ, ਮੁਰਝਾ ਰਹੇ ਨੇ, ਪਤਾ ਨਹੀਂ ਕਿਹੜੀ ਬਿਮਾਰੀ ਆ। ਤੇ ਉਮੀਦ ਕਰਦੇ ਹਾਂ ਕਿ ਸਾਡਾ ਨਰਮਾ ਵਧੀਆ ਹੋ ਜੇ। ਸਾਹਮਣੇ ਹੋਰ ਵੀ ਖੜਾ ਉਸ ਸਾਈਡ। ਇੱਥੇ ਅਸੀਂ ਸਰਸੋਂ ਬੀਜਾਂਗੇ, ਸਰੋਂ ਬੀਜਾਂਗੇ। ਤੂੜੀ ਸਾਡੀ ਆ ਪਈ ਆ। ਤੇ ਹਾਂ, ਇੱਕ ਇਹਦੇ ਚ ਅਸੀਂ ਕੁਛ ਕੁਛ ਬੂਟੇ ਲਾਏ ਸੀ ਤਿਲਾਂ ਦੇ, ਲਗਾਏ ਸੀ ਨਾ ਬੂਟੇ? ਹਾਂ, ਆ ਰਹੇ। ਆਹ ਬੂਟਾ ਤਿਲਾਂ ਦਾ ਹੈ ਤੇ ਫੁੱਲ ਗੁੱਡੀ ਇਹਦੇ ਕਾਫੀ ਲੱਗੀ ਹੋਈ ਹੈ ਤੇ ਤਿਲ ਵੀ ਤਿਆਰ ਹੋ ਰਹੇ ਨੇ। ਆਹ ਦੇਖੋ, ਆਹ ਦੇਖੋ, ਹੈ ਨਾ, ਤਿਲ ਤਿਆਰ ਹੋ ਰਹੇ ਨੇ। ਲੇਕਿਨ ਯਾਰ ਇਹ ਮੈਨੂੰ ਇੱਕ ਹੀ ਬੂਟਾ ਨਜ਼ਰ ਆ ਰਿਹਾ, ਬਾਕੀ ਹੋਰ ਨਹੀਂ ਦਿਖ ਰਹੇ। ਹੋਣਗੇ ਕਿ ਨਹੀਂ? ਹਾਂ, ਉਹ ਕਿਹੜਾ ਬੂਟਾ? ਨਹੀਂ, ਉਹ ਨਹੀਂ ਹੈ। ਜਾਂ ਤਾਂ ਫਿਰ ਇਹ ਵੈਸੇ ਉੱਗ ਗਿਆ ਜਾਂ ਲਗਾਇਆ ਨਹੀਂ, ਕੁਛ ਨਾ ਕੁਛ ਤਾਂ ਹੋਇਆ ਮੈਨੂੰ ਲੱਗਦਾ। ਲਗਾਇਆ ਸੀਗਾ। ਤੇ ਅਸੀਂ ਧੂਣੀ ਲਗਾਈ ਸੀ, ਇਹਦੀ ਮੱਛਰੀ ਜਿਹੜੀ ਇਹ ਨਰਮੇ ਨੂੰ ਪੈ ਜਾਂਦੀ, ਉਹਦੇ ਵਾਸਤੇ ਧੂੰਆਂ ਸਾਰਾ ਜਾਊਗਾ ਤੇ ਨਰਮਾ ਸਾਡਾ ਬਹੁਤ ਹੀ ਵਧੀਆ ਹੋਊਗਾ। ਐਵੇਂ ਹੀ ਹੈ ਨਾ? ਉਹ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਦੋਨੋਂ ਜਣੇ ਦੱਸੋ, ਸਵੇਰੇ ਛੁੱਟੀ ਹੈ ਜਾਂ ਸਕੂਲ ਜਾਣਾ ਹੈ?
ਛੁੱਟੀ।
ਕਿਹੜੀ ਗੱਲ ਦੀ ਛੁੱਟੀ ਹੈ?
ਸੰਡੇ।
ਹਾਂ ਯਾਰ, ਸਵੇਰੇ ਸੰਡੇ ਆ, ਮੈਂ ਭੁੱਲ ਗਿਆ ਸੀ। ਚਲੋ, ਤੁਹਾਨੂੰ ਹੋਰ ਦਿਖਾਣਾ। ਹਾਂ, ਉਹ ਤਾਂ ਚੱਲ ਜੂਗਾ। ਹੋਰ ਜਿਵੇਂ ਆਹ ਦੇਖੋ ਪੱਤੇ, ਆਹ ਵੀ ਪੱਤੇ ਮੁਰਝਾਏ ਪਏ ਆ, ਟਿੰਡ ਲੱਗੇ ਪਏ ਇਹਨਾਂ ਦੇ, ਆਹ ਦੇਖੋ। ਲੇਕਿਨ ਆਹ ਪੱਤੇ ਦੇਖੋ, ਆਹ ਦੇਖੋ, ਹੱਥ 'ਚ ਆ ਗਿਆ। ਇਹ ਪਤਾ ਨਹੀਂ ਕਿਹੜੀ ਬਿਮਾਰੀ ਆ। ਔਰ ਰੋਨਾਲਡੋ, ਆਹ ਰੋਨਾਲਡੋ ਚੱਲਿਆ ਹੈ। ਔਰ ਇੱਧਰ ਆ, ਭੱਜ ਚੱਲਿਆ।
ਇਹ ਤਾਂ ਭੱਜ, ਦੇਖ, ਮੈਂ ਦੱਸਾਂ ਇਹ ਕਿਉਂ ਭੱਜ ਕੇ ਗਿਆ। ਇਹਦੀ ਛਿੱਤਰ ਪਰੇਡ ਹੋਊ ਸੀ। ਦੱਸਾਂ ਕਿਉਂ? ਕਿਉਂਕਿ ਇਹ ਸਕੂਲ ਨਹੀਂ ਜਾਂਦਾ, ਮੈਂ ਇਹਨੂੰ ਕੁੱਟਣਾ ਸੀ ਉਹਨੇ। ਆਹ ਕਿਹਦਾ ਬੂਟਾ ਹੈ? ਹਾਂ, ਆਹ ਬੇਰੀ ਦਾ ਬੂਟਾ ਲਗਾਇਆ ਸੀ ਨਵਾਂ। ਕੱਲ੍ਹ ਲਗਾਇਆ ਕਿ ਪਰਸੋਂ? ਹਾਂ, ਪਰਸੋਂ ਲਗਾਇਆ। ਦੇਖੋ ਕਿੰਨਾ ਸੋਹਣਾ। ਇਹਦੇ ਪਾਣੀ ਪਾਇਆ, ਲੇਕਿਨ ਚਾਰੋਂ ਤਰਫ ਆ ਦੇਖੋ ਜ਼ਮੀਨ ਥੱਲੇ ਬੈਠ ਗਈ ਹੈ। ਕੋਈ ਗੱਲ ਨਹੀਂ, ਇਹ ਵੀ ਵਧੀਆ ਹਰਾ ਭਰਾ ਹੋ ਜਾਊਗਾ। ਇਹਦੇ ਆਸੇ ਪਾਸੇ ਲੱਕੜੀ ਲਗਾਵਾਂਗੇ, ਜਿਵੇਂ ਅਸੀਂ ਲਸੂੜੇ ਦੇ ਲੱਕੜੀ ਲਗਾਈ ਸੀ। ਲਸੂੜੇ ਦਾ ਬੂਟਾ ਇੱਥੇ ਲਾ ਰੱਖਿਆ ਹੈ। ਲਸੂੜਾ ਜਿਨ੍ਹਾਂ ਨੂੰ ਪਤਾ ਹੈ ਦੱਸਣਾ ਜ਼ਰੂਰ। ਲੇਕਿਨ ਆਹ ਇੱਕ ਸਾਈਡ ਤੇ ਇਹਦਾ ਵਜ਼ਨ ਹੋ ਗਿਆ। ਆਹ ਦੇਖੋ ਕਿੰਨਾ ਵੱਡਾ ਹੋ ਗਿਆ, ਲਗਭਗ ਇਹ ਹੋ ਗਿਆ 8-9 ਫੁੱਟ ਦਾ ਹੋ ਗਿਆ ਹੋਊਗਾ। ਲੇਕਿਨ ਇਹਦਾ ਵਜ਼ਨ ਇੱਕ ਪਾਸੇ ਹੈ, ਇੱਥੇ ਬੰਨ੍ਹਣਾ ਚਾਹੀਦਾ ਇਹਨੂੰ। ਸਮਝ ਨਹੀਂ ਆ ਰਹੀ। ਚਲੋ ਇਹਨੂੰ ਸੈੱਟ ਕਰਾਂਗੇ। ਤੇ ਇਹਦੇ ਵੀ ਲੱਕੜੀ ਲਾਈ ਸੀ, ਪ੍ਰੋਟੈਕਸ਼ਨ ਲਾਈ ਸੀ ਇਹਦੇ। ਹੋਰ ਤੁਹਾਨੂੰ ਬੂਟੇ ਦਿਖਾਨਾ ਮੈਂ। ਆਹ ਮੈਨੂੰ ਲੱਗਦਾ ਵਿੱਚ ਪਸ਼ੂ ਸੀ ਜਾਂ ਕੁੱਤੇ ਸੀ। ਤੋ ਜਿਵੇਂ ਕਿ ਤੁਹਾਨੂੰ ਦੱਸਿਆ ਸੀ ਅੰਕਲ ਹੋਰਾਂ ਦੇ ਬੂਟੇ, ਉਹ ਦਿਖਾਣਾ। ਆਹ ਤਾਂ ਚਲੋ ਖੈਰ ਟੁੱਟ ਗਿਆ ਸੀ, ਤਾਂ ਕਰਕੇ ਸੁੱਕ ਗਿਆ। ਹੋਰ ਦੇਖਦੇ ਹਾਂ। ਆਹ ਵੀ ਬੂਟੇ ਦੇਖੋ, ਆਹ ਵੀ ਸੁੱਕਿਆ ਪਿਆ ਪੂਰਾ ਦੀ ਪੂਰਾ। ਆਹ ਵੀ ਸੁੱਕਿਆ ਪਿਆ, ਇਹ ਤਾਂ ਮੈਨੂੰ ਲੱਗਦਾ ਟੁੱਟ ਗਿਆ ਸੀ ਤਾਂ ਐਵੇਂ ਕਰਕੇ। ਵੈਸੇ ਨਰਮਾ ਵਧੀਆ ਖੜਿਆ, ਲੇਕਿਨ ਬੂਟੇ ਸੁੱਕ ਗਏ ਨੇ। ਕਿਹੜਾ ਬੂਟਾ? ਕਿਹੜੀ ਜਗ੍ਹਾ ਤੇ? ਕਿੱਥੇ ਯਾਰ? ਹਾਂ, ਆਹ ਬਿਮਾਰੀ ਹੈ ਵੀ ਕੋਈ। ਇਹ ਜਿਹੜਾ ਸੁੱਕ ਰਿਹਾ ਨਾ ਪੱਤੇ, ਬਿਮਾਰੀ ਆ ਕੋਈ। ਉਹ ਦੇਖੋ, ਕਮੈਂਟਾਂ ਜ਼ਰੂਰ ਦੱਸ ਦੇਣਾ ਕਿ ਇਹ ਕਿਹੜੀ ਬਿਮਾਰੀ ਆ। ਬਾਕੀ ਸਾਨੂੰ ਤਾਂ ਇੰਨੀ ਨੌਲੇਜ ਹੈ ਨਹੀਂ ਇੰਨੀ ਮੈਨੂੰ ਕਿ ਕਿਹੜੀ ਬਿਮਾਰੀ ਚੱਲ ਰਹੀ ਆ। ਬਾਕੀ ਵੈਦਰ ਬਹੁਤ ਹੀ ਵਧੀਆ ਹੈ, ਕਿਵੇਂ ਖੁਸ਼ ਹੋ ਰਿਹਾ। ਆ ਜਾਓ। ਆਹ ਕੀ ਚੀਜ਼ ਹੈ? ਕਿਹਨਾਂ ਦਾ?
ਆਪਣਾ ਦੇਣਾ ਹੈ ਢਾਣੀ।
ਅੱਛਾ ਅੱਛਾ, ਚੱਲ ਠੀਕ ਹੈ। ਤੇ ਹੁਣ ਅਸੀਂ ਅਗਾਂਹ ਚੱਲਦੇ ਹਾਂ ਜੰਮੂ ਦੇ ਹੇਠ। ਤੇ ਮੌਸਮ ਚੈੱਕ ਕਰ ਲਓ ਇੱਕ ਵਾਰ, ਕਿੰਨਾ ਸੋਹਣਾ ਵਿਊ ਆ ਰਿਹਾ ਹੈ। ਤੇ ਆ ਪਿਆਰੇ ਪਿਆਰੇ ਬੱਚੇ, ਕਿਰਤ ਦਾ ਮੇਲੇ ਵਾਲਾ ਵੀਡੀਓ ਤੇ ਯੁਵਰਾਜ ਦਾ ਦੇਖ ਲੈਣਾ ਤੁਸੀਂ, ਉਹ ਅਪਲੋਡ ਕਰਤਾ ਹੈ ਚੈਨਲ ਤੇ। ਤੇ ਉੱਪਰ ਬੱਦਲ ਦੇਖੋ ਯਾਰ। ਚਲੋ ਚੱਲਦੇ ਹਾਂ। ਦਾ ਹੋਰ ਲਗਾਇਆ ਨਿੰਮ ਦਾ, ਆਹ ਦੇਖੋ, ਆਹ ਵੀ ਕੱਲ੍ਹ ਪਰਸੋਂ ਨਿੰਮ ਲਾਈ ਹੈ, ਕਿੰਨੀ ਵਧੀਆ। ਇਦਾਂ ਦੇ ਹੋਰ ਬੂਟੇ ਲਿਆ ਕੇ ਲਾਵਾਂਗੇ। ਚੰਗਾ, ਆਪਾਂ ਬੂਟੇ ਲਿਆਣੇ ਆ, ਠੀਕ ਹੈ। ਸਾਰੀ ਦੱਸ ਸਾਨੂੰ, ਨਰਮੇ ਦੀ ਜਿਹੜੀ ਪੱਤੇ ਸੁੱਕਦੇ ਪਏ ਥੱਲੇ।
ਪੱਤੇ ਇਕੱਠੇ ਹੁੰਦੇ ਪਏ ਨੇ।
ਉਹਦੇ ਕੋਈ ਬਿਮਾਰੀ ਹੈ, ਕੋਈ ਸੁੰਡੀ ਆ, ਕੀ ਆ?
ਪੱਤੇ ਇਕੱਠੇ ਹੁੰਦੇ।
ਪੱਤੇ ਇਕੱਠੇ ਕਿਉਂ ਹੁੰਦੇ ਆ? ਪੱਤੇ ਇਕੱਠੇ ਕਿਉਂ ਹੁੰਦੇ ਆ?
ਪਤਾ ਨਹੀਂ ਫੰਗਸ ਕਿਹੜੀ ਹੈ।
ਹੈਂ?
ਖਰੇ ਕਿਹੜੀ ਫੰਗਸ ਹੈ ਜੀ ਕੋਈ।
ਅੰਕਲ ਨੂੰ ਵੀ ਨਹੀਂ ਪਤਾ ਬਿਮਾਰੀ ਦਾ। ਇਹ ਗੋਡੀ ਕਰ ਰਹੇ ਆ। ਇੱਕ ਮੈਨੂੰ ਸਮਝ ਨਹੀਂ ਆ ਰਹੀ, ਬਰਸਾਤ ਹੋਈ ਨਹੀਂ ਲੇਕਿਨ ਲਾਈਟ ਦਾ ਕੱਟ ਬਹੁਤ ਵੱਡਾ ਲਗਾਤਾ ਹੈ। ਕਮ ਸੇ ਕਮ 3 ਤੋਂ 4 ਘੰਟੇ ਹੋਣ ਵਾਲੇ ਆ ਲਾਈਟ ਗਈ ਨੂੰ। ਨਾ ਬਾਰਿਸ਼ ਆਈ ਇੱਥੇ, ਨਾ ਅੰਧੇਰੀ ਆਈ, ਪੱਤਾ ਵੀ ਨਹੀਂ ਹਿੱਲ ਰਿਹਾ। ਹੁਣ ਥੋੜ੍ਹੀ ਥੋੜ੍ਹੀ ਹਵਾ ਚੱਲੀ ਆ ਬਸ, ਅੱਗੇ ਤਾਂ ਕਾਫੀ ਜ਼ਿਆਦਾ ਹਵਾ ਬੰਦ ਸੀ। ਤੇ ਨਲਕਾ ਸਾਡਾ ਚੱਲ ਨਹੀਂ ਰਿਹਾ। ਤੇ ਆਹ ਦੇਖੋ, ਇਹਨਾਂ ਦੀ ਪਾਰਟੀ ਚੱਲ ਰਹੀ ਹੈ, ਪਤਾ ਨਹੀਂ ਕੀ ਖਾ ਰਹੇ ਆ। ਅਗਰ ਅਸੀਂ ਉਹਨਾਂ ਦੇ ਕੋਲ ਗਏ ਤੇ ਉਹਨਾਂ ਨੇ ਚੁੰਝਾਂ ਮਾਰਨੀਆਂ ਸਿਰ ਚਾਲੂ ਕਰ ਦੇਣੀ ਹੈ।
ਚੱਲਨੇ ਆ।
ਨਾ ਨਾ ਨਾ, ਪੰਗੇ ਨਹੀਂ ਲੈਣੇ। ਉਹ ਮੈਨੂੰ ਪਤਾ ਨਾ। ਅਰੇ ਆਪਾਂ ਚੱਲਦੇ ਹਾਂ, ਅਸੀਂ ਹੁਣ ਘਰੇ ਜਾਂਦੇ ਹਾਂ। ਤੇ ਇੱਕ ਹੋਰ ਚੀਜ਼ ਦੱਸਣਾ ਚਾਹੁੰਦਾ, ਅਸੀਂ ਮੈਚ ਖੇਡਦੇ ਸੀ, ਹੁਣ ਤਾਂ ਪਲਾਟ ਇਹ ਸਾਰਾ ਖਾਲੀ ਕਰਤਾ, ਹੁਣ ਮੈਚ ਨਹੀਂ ਖੇਡਦੇ, ਲੇਕਿਨ ਉਹ ਸਾਹਮਣੇ ਮੈਚ ਖੇਡਦੇ ਆ ਲੋਕ। ਉਹ ਦੇਖੋ, ਤੁਹਾਨੂੰ ਦਿਖਾਣਾ, ਇੱਥੋਂ ਦਿਖਣਗੇ। ਇੱਥੇ ਮੁੰਡੇ ਮੈਚ ਖੇਲ ਰਹੇ ਆ। ਉਹ ਮੁੰਡਾ ਬਹੁਤ ਵਧੀਆ ਅੱਜ ਦਾ ਮੈਚ ਵਾਲਾ ਹੀ ਆ ਵੈਦਰ ਤਾਂ। ਲਓ ਬਈ, ਆਪਾਂ ਚੱਲੀਏ ਫਿਰ। ਸਾਹਮਣੇ ਹੁਸਨ ਹੈ ਤੇ ਉਹ ਆ ਨਹੀਂ ਰਿਹਾ ਸਾਡੇ ਕੋਲ, ਡਰਦਾ ਮਾਰਾ, ਪਤਾ ਨਹੀਂ ਕੀ ਕਹਿੰਦਾ। ਤੇ ਦੇ ਅੰਕਲ ਜੀ ਲਿਜਾ ਰਹੇ ਨੇ ਬੱਕਰੀਆਂ ਚਾਰਨ ਲਈ। ਚਲੋ ਬਈ।
A few moments later.
ਅਸੀਂ ਖੇਤ ਤੋਂ ਬਾਅਦ ਸਿੱਧਾ ਪਹੁੰਚ ਗਏ ਆਪਣੇ ਪਿੰਡ ਦੀ ਪੀਰ ਬਾਬਾ ਦੀ ਦਰਗਾਹ ਤੇ, ਜਿੱਥੇ ਮੇਲਾ ਲੱਗਿਆ ਸੀ। ਤੇ ਹੁਣ ਦਾ ਮਾਹੌਲ ਦੇਖੋ ਕਿੱਦਾਂ ਹੈ, ਸਾਰੇ ਚਾਰੋਂ ਤਰਫ ਕਾਗਜ਼ ਹੀ ਕਾਗਜ਼ ਤੇ ਗੰਦਗੀ ਹੋ ਰੱਖੀ ਹੈ ਬਹੁਤ ਜ਼ਿਆਦਾ ਇਹ ਪਲਾਟ ਵਿੱਚ। ਤੇ ਬਾਬੇ ਦੀ ਦਰਗਾਹ ਦੇ ਉੱਧਰ ਸਾਫ਼ ਸਫਾਈ ਹੈ, ਕਿਉਂਕਿ ਉੱਥੇ ਸੇਵਾਦਾਰ ਲੱਗੇ ਹੋਏ ਨੇ ਤੇ ਹਜੇ ਵੀ ਟੈਂਟ ਵਗੈਰਾ ਸੈੱਟ ਕਰ ਰਹੇ ਨੇ। ਤੇ ਇਸ ਸਾਈਡ ਅਖਾੜਾ ਲੱਗਿਆ ਸੀ, ਆਹ ਸਟੇਜ ਸੀਗਾ, ਤੁਹਾਨੂੰ ਪਤਾ ਹੀ ਹੋਊਗਾ। ਇਹ ਕਹਿੰਦਾ ਚੱਲੀਏ ਚੱਲੀਏ ਦਰਗਾਹ ਤੇ। ਇੱਥੇ ਕੀ ਹੈ? ਹੈ ਕੁਛ ਖਾਲੀ ਹੈ ਨਾ। ਇਹ ਕਹਿ ਰਹੇ ਸੀ ਇੱਥੇ ਆਪਾਂ ਚੱਲੀਏ ਚੱਲੀਏ, ਮੈਂ ਕਿਹਾ ਚੱਲ ਘੁੰਮ ਆਉਂਦੇ ਆ। ਤੇ ਅੱਜ ਇਹ ਫੁੱਟਬਾਲ ਵੀ ਨਹੀਂ ਖੇਲ ਰਹੇ ਇੱਥੇ ਤਾਂ। ਤੇ ਸਾਹਮਣੇ ਤੁਹਾਨੂੰ ਇੱਕ ਚੀਜ਼ ਦਿਖਾਣਾ, ਝੂਲਾ ਜਿਹੜਾ ਬਹੁਤ ਵੱਡਾ ਸੀ, ਉਸ ਦਿਨ ਬਹੁਤ ਜ਼ਿਆਦਾ ਭੀੜ ਸੀ। ਇਹ ਹਜੇ ਤੱਕ ਉਤਾਰਿਆ ਨਹੀਂ ਇਹਨਾਂ ਨੇ, ਅਜੇ ਤੱਕ ਦੇਖੋ ਲੱਗੇ ਹੋਏ ਆ ਉਤਾਰਨ। ਉਹ ਦੇਖੋ, ਹਾਲੀ ਇਹਨੂੰ ਉਤਾਰਨਗੇ, ਫਿਰ ਇਹਨੂੰ ਲੋਡ ਕਰਨਗੇ ਟਰੱਕ ਜਾਂ ਟਰਾਲੇ ਵਿੱਚ, ਫਿਰ ਲਿਜਾਣਗੇ ਜਿੱਥੇ ਦਾ ਮੇਲਾ ਹੋਊਗਾ ਜਾਂ ਆਪਦੇ ਘਰ ਲਿਜਾਣਗੇ। ਵਿਚਾਰੇ 2-2, 3-3, 5-5 ਦਿਨ ਲੱਗ ਜਾਂਦੇ ਇਹਨੂੰ ਉਤਾਰਨ ਲੱਗੇ, ਤੇ ਹਜੇ ਤੱਕ ਇਹ ਉਤਰਿਆ ਨਹੀਂ। ਇਹਨੂੰ ਸੈਟਅਪ ਕਰਨਾ ਬਹੁਤ ਮਤਲਬ ਔਖਾ ਕੰਮ ਹੈ, ਹਨਾ? ਬਸ ਆਹੀ ਸੀ। ਬਾਕੀ ਆ ਕਚਰਾ ਵਗੈਰਾ ਇੱਧਰ ਇਕੱਠਾ ਕਰਤਾ ਹੈ, ਖਾਲੀ ਹੈ ਪਲਾਟ ਬਾਕੀ।